ਜੀ ਕੀ ਜੁਗਤ, ਜੁਗਤੀ ਜਾਣ ਲਵੇ। ਜੇ ਜੁਗਤੀ ਨਹੀਂ ਜਾਣਦਾ, ਮੁਕਤੀ ਦੀ ਜੁਗਤੀ ਨਹੀਂ ਜਾਣਨੀ। ਸੱਚ ਨੂੰ ਜਾਣਨ ਦੀ ਕੀ ਜੁਗਤੀ? ਸਿਰਫ ਸੱਚ ਨੂੰ ਬਾਹਰੋਂ ਨਹੀਂ ਜਾਣਨਾ, ਪਹਿਲੀ ਗੱਲ। ਹੁਣ ਇੱਥੇ ਸੱਚ ਨਹੀਂ ਦੱਸਿਆ, ਸੱਚ ਕੀ ਹੈ?
ਜੁਗਤ ਜਾਣੈ ਜੀਉ।
ਹਾਂ, ਜੀ ਦੀ ਜੁਗਤ ਨੂੰ ਜਾਣੇ, ਜੀਉ ਜੁਗਤ ਨਹੀਂ ਜਾਣੇ।
ਜੀ ਦੀ ਜੁਗਤ।
ਹਾਂ, ਜੀ ਕਿਸ ਤਰੀਕੇ ਨਾਲ ਇਹਦੇ ਨਾਲ ਅਟੈਚਮੈਂਟ ਹੈ ਮਾਇਆ ਨਾਲ, ਇਹ ਜੁਗਤੀ ਨੂੰ ਜਾਣੇ। ਜਿਹੜਾ ਜੀ ਦਾ ਇਹਦੇ ਨਾਲ ਕਨੈਕਸ਼ਨ ਹੈ ਸਰੀਰ ਨਾਲ, ਇਹ ਕਿੱਥੇ ਆ? ਡਾਕਟਰ ਨਹੀਂ ਦੱਸਦੇ ਕਿੱਥੇ ਹੈ ਜੋੜ। ਇਹ ਜਿਹੜਾ ਜੋੜ ਹੈ ਦੋਹਾਂ ਦਾ, ਕਿਤੇ ਨਹੀਂ ਰੜਕਦਾ ਹੈਗਾ। ਆਪਰੇਸ਼ਨ ਕਰ ਲਓ ਤਾਂ ਨਹੀਂ ਪਤਾ ਲੱਗਦਾ ਜੋੜ ਕਿੱਥੇ। ਚੇਤਨ ਦਾ ਜੜ ਦਾ ਜਿਹੜਾ ਜੋੜ ਹੈ, ਉਹ ਤਾਂ ਨਹੀਂ ਕਿਤੇ ਰੜਕਦਾ। ਕਿਹੜੀ ਜੁਗਤੀ ਨਾਲ ਫਿਰ ਚੇਤਨ ਹੈ ਜੜ ਦੇ ਵਿੱਚ, ਇਹਨੂੰ ਲਈ ਫਿਰਦਾ, ਇਹਦੀ ਜੁਗਤੀ ਨੂੰ ਕਿੱਥੇ ਬੈਠਾ ਉਹ, ਕਿਵੇਂ, ਜੁਗਤੀ ਕੀ ਹੈ? ਬਬੀਹਾ ਜਲ ਮੈਂ ਤੇਰਾ ਵਾਸ ਹੈ। ਜੁਗਤੀ ਦੱਸੀ ਹੈ। ਜਲ ਦੇ ਵਿੱਚ ਨਹੀਂ ਕੰਟਰੋਲ ਹੈ ਸਰੀਰ ਦੇ ਵਿੱਚ ਉਹਦਾ, ਹਵਾ ਦੇ ਵਿੱਚ ਕੰਟਰੋਲ ਨਹੀਂ ਹੈ। ਮਾਇਆ ਹਵਾ ਤੋਂ ਪੈਦਾ ਹੋਈ ਹੈ। ਸਰੀਰ ਦੇ ਵਿੱਚ ਜਲ ਜਿਹੜਾ ਹੈ ਨਾ, ਜਲ ਤੋਂ ਸਰੀਰ ਪੈਦਾ ਹੋਇਆ, ਹਵਾ ਤੋਂ ਸਰੀਰ ਨਹੀਂ ਪੈਦਾ ਹੋਇਆ। ਹਵਾ ਦੀ ਲੋੜ ਹੈ ਸਿਰਫ, ਖੂਨ ਦੀ, ਖੂਨ ਆਕਸੀਜਨ ਦੀ ਲੋੜ ਹੈ ਪਿਉਰੀਫਿਕੇਸ਼ਨ ਵਾਸਤੇ, ਲੇਕਿਨ ਸਰੀਰ ਪੈਦਾ ਕਰਨ ਵਾਸਤੇ ਹਵਾ ਦੀ ਲੋੜ ਨਹੀਂ ਹੈ, ਉਹਦਾ ਲੋੜ ਨਹੀਂ ਹੈ। ਇਹਨੂੰ ਪਾਣੀ ਦਾ ਹੀ ਬੁਲਬੁਲਾ ਕਿਹਾ ਨਾ ਸਰੀਰ ਨੂੰ, ਹਵਾ ਦੇ ਵਿੱਚ ਹਵਾ ਦਾ ਨਾਂ ਲਿਆ ਕਿਤੇ?
ਪਵਨ ਦਾ ਥੰਮਾ ਹੀ ਹੈ।
ਹਾਂ, ਪਵਨ ਕਾ ਥੰਮਾ ਹੈ। ਜਲ ਤੇ ਤ੍ਰਿਭਵਨ ਸਾਜੇ, ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜੇ। ਤ੍ਰਿਭਵਨ ਤਾਂ ਵੀ ਕਹਿੰਦੇ ਨੇ ਤਿੰਨੇ ਚੀਜ਼ਾਂ ਨੇ, ਤੱਤ ਤਾਂ ਤਿੰਨੇ ਰਹਿ ਗਏ। ਕੋਈ ਆਕਾਸ਼ ਤੱਤ ਵੀ ਅੱਡ ਹੋ ਗਿਆ, ਪਹਿਲਾਂ ਸਾਚੇ ਤੇ ਪਵਨਾ ਪਿਆ, ਪਵਨਾ ਵੀ ਅੱਡ ਰਹਿ ਗਿਆ, ਹੁਣ ਪਾਣੀ ਆ ਗਿਆ। ਪੰਜ ਤੱਤਾਂ ਚ ਤਿੰਨੇ ਰਹਿ ਗਏ, ਤਿੰਨਾਂ ਚ ਸਰੀਰ ਸਾਜਿਆ।
ਪਾਣੀ ਤੋਂ ਹੀ ਸਾਜਿਆ, ਪਾਣੀ ਵਿੱਚ ਹੀ ਅੱਗ ਹੈ, ਪਾਣੀ ਵਿੱਚ ਹੀ ਮਿੱਟੀ ਹੈ, ਬਸ। ਇਸ ਕਰਕੇ ਪਾਣੀ ਵਿੱਚੋਂ ਹੀ ਪੈਦਾ ਹੋ ਜਾਂਦੀ ਹੈ ਕਾਈ, ਪਾਣੀ ਵਿੱਚੋਂ ਹੀ ਚਪੱਤੀ ਪੈਦਾ ਹੋ ਜਾਂਦੀ ਹੈ, ਔਰ ਪਾਣੀ ਵਿੱਚੋਂ ਹੀ ਚਪੱਤੀ ਮਿਲ ਜਾਂਦੀ ਹੈ। ਉਹ ਚਪੱਤੀ ਦੀ ਗੱਲ ਕੀਤੀ ਹੈ ਫਿਰ Kabir ਨੇ। ਚਪੱਤੀ ਕਿੱਥੋਂ ਪੈਦਾ ਹੁੰਦੀ? ਪਾਣੀ ਦੇ ਵਿੱਚ ਹਵਾ ਨਹੀਂ ਹੁੰਦੀ। ਪਾਣੀ ਫੂਕ ਮਾਰੋਗੇ ਹਵਾ ਜਦ ਬਾਹਰ ਆ ਜਾਂਦੀ ਹੈ। ਪਾਣੀ ਦੇ ਵਿੱਚ ਨਹੀਂ ਹਵਾ ਰੁਕਦੀ, ਹਵਾ ਹੌਲੀ ਹੁੰਦੀ ਹੈ, ਜਦ ਬਾਹਰ ਆ ਜਾਊ। ਚੋਰ 4 ਕਿਲੋਮੀਟਰ ਤੇ ਜਾ ਕੇ ਵੀ ਹਵਾ ਤੁਸੀਂ ਮਾਰੋਗੇ ਬਾਹਰ ਆਊ, ਪਾਣੀ 'ਚ ਨਹੀਂ ਹਵਾ ਰਹਿ ਸਕਦੀ। ਮੱਛੀ ਡੱਡੂ ਜਿਹੜੇ ਸਾਹ ਲੈਂਦੇ ਨੇ ਪਾਣੀ 'ਚ, ਉਹ ਅਸਲ ਦੇ ਵਿੱਚ ਇਹਦੀ ਗੈਸ ਨੂੰ ਪਾੜਦੇ ਨੇ। ਜਿਹੜੀ ਆਕਸੀਜਨ ਹਾਈਡਰੋਜਨ ਹੈ, ਉਹਨਾਂ ਦੇ ਫੇਫੜੇ ਉਹ ਦਿਲ ਫੇਫੜੇ ਹੁੰਦੇ ਨੇ, ਉਹ ਇਹਨੂੰ ਅੱਡੋ ਅੱਡ ਕਰ ਲੈਂਦੇ ਨੇ, ਆਕਸੀਜਨ ਲੈ ਲੈਂਦੇ, ਹਾਈਡਰੋਜਨ ਬਾਹਰ ਨਿਕਲ ਜਾਂਦੀ। ਉਹਨਾਂ ਦੀ ਸਿਸਟਮ ਐਸਾ ਬਣਾਇਆ ਹੋਇਆ। ਆਦਮੀ ਕੋਲ ਸਿਸਟਮ ਹੈ ਨਹੀਂ। ਸਾਨੂੰ ਹਵਾ 'ਚੋਂ ਵੀ ਆਕਸੀਜਨ ਮਿਲਦੀ ਹੈ, ਉਹਨਾਂ ਨੂੰ ਪਾਣੀ 'ਚੋਂ ਵੀ ਮਿਲ ਜਾਂਦੀ ਹੈ ਆਕਸੀਜਨ। ਜਾਨਵਰਾਂ ਜਿਹੜੇ ਪਾਣੀ ਦੇ ਜਾਨਵਰ, ਸਿਸਟਮ ਉਹਨਾਂ ਦਾ ਹੋਇਆ। ਜੇ ਜੁਗਤ ਜਾਣੇ ਜੀਓ, ਕਿਹੜੀ ਜੁਗਤ ਨਾਲ ਸੰਸਾਰ ਦੇ ਵਿੱਚ ਜੋੜਿਆ ਚੇਤਨ ਨੂੰ, ਇਹ ਜੁਗਤੀ ਪਹਿਲਾਂ ਜਾਣਨੀ ਪਊਗੀ, ਕਿਉਂਕਿ ਸੰਸਾਰ ਚੋਂ ਜਾਣਾ ਨਾ ਚੇਤਨ ਨੂੰ, ਸੰਸਾਰ ਦੇ ਵਿੱਚੋਂ ਜਾਣਨਾ। ਤੂੜੀ ਚੋਂ ਜੇ ਦਾਣੇ ਲੱਭਣੇ ਨੇ ਤਾਂ ਫਿਰ ਕਿਵੇਂ ਲੱਭਣੇ ਨੇ, ਇਹਦੀ ਜੁਗਤੀ ਵੀ ਚਾਹੀਦੀ। ਇਹ ਨਹੀਂ ਹੈਗਾ ਵੀ ਤੂੜੀ ਦਾ ਇੱਕ ਡੱਕਾ ਚੱਕ ਕੇ ਇੱਕ ਪਾਸੇ ਕਰਦੇ ਰਹੋ, ਫਿਰ ਦਾਣੇ ਥੱਲੇ ਆ ਜਾਣਗੇ, ਬਹੁਤ ਟਾਈਮ ਲੱਗਣਾ।